ਇਹ ਤਸਵੀਰਾਂ ਕੀ ਮਾਇਨੇ ਰੱਖਦੀਆਂ, ਜੰਗਲੇ ਜਕੜੇ ਹੋਏ, ਮੂੰਹ ਤੇ ਬੱਧੀਆਂ ਹੋਈਆਂ ਪੱਟੀਆਂ?
ਦੇਖੋ, ਇਹ ਜਿਹੜੀਆਂ ਤਸਵੀਰਾਂ, ਮੂੰਹਾਂ ਤੇ ਪੱਟੀਆਂ ਬੰਨੀਆਂ ਹੋਈਆਂ, ਜੰਜੀਰਾਂ ਲਾਈਆਂ ਹੋਈਆਂ, ਇਹ ਅਲ ਐਲਾਨੀ ਐਮਰਜੈਂਸੀ ਲਾਈ ਹੋਈ ਆ। ਸਾਡੇ ਬੋਲਣ ਦੇ ਅਧਿਕਾਰਾਂ ਨੂੰ ਸਾਡੇ ਤੋਂ ਖੋਹਿਆ ਜਾ ਰਿਹਾ, ਸਾਡੀ ਪੰਜਾਬ ਦੀ ਸੱਚੀ ਗੱਲ ਨੂੰ ਉਹਨੂੰ ਧੱਕੇ ਨਾਲ ਦਬਾਇਆ ਜਾ ਰਿਹਾ। ਸੋ ਇਸ ਕਰਕੇ ਜਿਹੜੇ ਵੀਹ ਲੱਖ ਲੋਕ ਖਡੂਰ ਸਾਹਿਬ ਦੀ ਧਰਤੀ ਦੇ ਨੇ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਐਮਪੀ ਬਣਾ ਕੇ ਸੰਸਦ ਵਿੱਚ ਭੇਜਿਆ, ਉਹਦੀ ਜਿਹੜੀ ਆਵਾਜ਼ ਆ ਉਹਨੂੰ ਇਹ ਬੰਦ ਕਰਨਾ ਚਾਹੁੰਦੇ ਆ, ਡੱਕਣਾ ਚਾਹੁੰਦੇ ਆ। ਸੋ ਇਸ ਕਰਕੇ ਆਹ ਦੇਖੋ ਅੱਜ ਸੰਗਤ ਦਾ ਕਿੱਡਾ ਵੱਡਾ ਕਾਫਲਾ। ਇਹ ਲੋਕ ਇਹ ਦੱਸਣ ਆਏ ਆ ਕਿ ਸਾਨੂੰ ਤੁਸੀਂ ਜੰਜੀਰਾਂ ਵਿੱਚ ਤਕ- ਜਕੜਿਆ ਹੋਇਆ। ਕਾਹਦੀ ਇਸ ਮੁਲਕ ਦੇ ਅੰਦਰ ਡੈਮੋਕ੍ਰੇਸੀ ਆ? ਕਾਹਦਾ ਇੱਥੇ ਬੋਲਣ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਹੈਗਾ? ਕੀ ਭਾਈ ਅੰਮ੍ਰਿਤਪਾਲ ਸਿੰਘ ਆਪਦੇ ਵੀਹ ਲੱਖ ਲੋਕਾਂ ਨੂੰ ਜਵਾਬਦੇਹ ਨਹੀਂ ਹੈਗਾ? ਜੇ ਉਹ ਐਮਪੀ ਆ ਤੇ ਉਹ ਜਵਾਬਦੇਹ ਆ ਉਹਦੇ ਲਈ। ਸੋ ਉਹਨੂੰ ਜਿਹੜੀਆਂ ਉੱਥੇ ਦੀਆਂ ਸਮੱਸਿਆਵਾਂ ਨੇ, ਉਹਦੇ ਲਈ ਬੋਲਣ ਲਈ ਉਹਨੂੰ ਰਾਈਟ ਦੇਣਾ ਚਾਹੀਦਾ।
ਜ਼ਮੀਰ ਦੇਖ ਪਾਉਂਦੇ ਨੇ ਬੁਝਾਰਤਾਂ, ਕਿਤੇ ਬਰਗਾੜੀ, ਕਿਤੇ ਜਾਂਦੀ ਗੋਲੀ ਮਾਰੀ ਆ, ਠੰਡੇ ਬਸਤੇ 'ਚ ਕੇਸ ਪਾਉਂਦੇ ਸਰਕਾਰੀ ਆ। ਦਬੋਂ ਰਾਜ ਰਾਜੋ ਨਰਕਾਂ ਵੀ ਭੁੱਲ ਗਏ, ਜਿਹੜੀ ਰੱਬ ਦੀ ਚ ਲੱਗਣੀ ਉਹ ਲੱਤ ਕਿੱਥੇ ਆ? ਉਹ ਲੱਭਦੇ ਕਿਉਂ ਨਹੀਂ ਉਹ ਬੰਦੇ ਮੁੜ ਕੇ, ਪੁੱਛਦੇ ਨੇ ਜਿਹੜੇ ਤੁਹਾਨੂੰ ਸੱਚ ਕਿੱਥੇ ਆ, ਲੱਭਦੇ।